ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਮਹਾਰਾਜ ਦਾ ਫਰਮਾਨ ਹੈ, ਇਸ ਸੰਸਾਰ ਤੇ ਸਦਾ ਨਹੀਂ ਰਹਿਣਾ, ਥੋੜੀ ਦੇਰ ਵਾਸਤੇ ਹੀ ਹਰ ਕੋਈ ਆਇਆ ਹੈ, ਕੁਝ ਕਰਨ ਵਾਸਤੇ ਅਤੇ ਅੱਗੇ ਜਾ ਕੇ ਜਿੱਥੇ ਰਹਿਣਾ ਹੈ ਉਸ ਨੂੰ ਗੁਰੂ ਮਹਾਰਾਜ ਨੇ ਅਤੇ ਸਾਰੇ ਧਾਰਮਿਕ ਸਿਧਾਂਤਾਂ ਨੇ ਦਰਗਾਹ ਦੇ ਨਾਮ ਨਾਲ ਵਾਰੇਗਾ ਖੁਦਾ, ਸੱਚਖੰਡ, ਸਵਰਗ, ਨਰਕ ਨਾਲ ਦੀ ਨਾਲ ਹਨ। ਪਰ ਫਿਰ ਵੀ ਸਾਨੂੰ ਇਸ ਥਾਂ ਦੀ ਸੋਝੀ ਨਹੀਂ ਆਂਦੀ, ਕਿਉਂਕਿ ਅਸੀਂ ਦੁਨੀਆ ਨਾਲ ਨੇਹੁ ਲਗਾ ਲਿਆ ਹੈ ਅਤੇ ਇਸ ਨੇਹੁ ਦੇ ਕਾਰਨ ਅਸੀਂ ਐਸੀਆਂ ਗੱਲਾਂ ਕਰ ਦਿੰਦੇ ਹਾਂ ਜਿਸ ਦੇ ਬਾਰੇ ਬਾਰ-ਬਾਰ ਸਾਨੂੰ ਸਾਵਧਾਨ ਕੀਤਾ ਜਾਂਦਾ ਹੈ। ਐਸੀ ਕਲਾ ਨਾ ਖੇਡੀਐ ਜਿਤ ਦਰਗਹਿ ਗਿਆ ਹਾਰੀਐ। ਦਰਗਾਹ 'ਚ ਜਾ ਕੇ ਸਾਨੂੰ ਹਾਰ ਦਾ ਮੂੰਹ ਵੇਖਣਾ ਪਵੇ, ਐਸੀ ਗੱਲ ਨਹੀਂ ਕਰਨੀ ਚਾਹੀਦੀ। ਪਰ ਫਿਰ ਵੀ ਹਰ ਕੋਈ ਦੁਨੀਆ ਦੇ ਵਿੱਚ ਆ ਕੇ ਭੁੱਲ ਜਾਂਦਾ ਹੈ। ਇਹ ਦੁਨੀਆ ਜਿਸ ਨੂੰ ਮਾਇਆ ਕਹਿੰਦੇ ਹਨ, ਇਹਦਾ ਸਰੂਪ ਇਹੀ ਹੈ। ਪੈਸੇ ਟਕੇ ਨੂੰ ਮਾਇਆ ਨਹੀਂ ਕਹਿੰਦੇ, ਬਾਲ ਬੱਚਿਆਂ ਨੂੰ ਵੀ ਮਾਇਆ ਜਾਂ ਕੋਠੀਆਂ ਨੂੰ ਮਾਇਆ, ਕਾਰਾਂ ਨੂੰ ਮਾਇਆ ਨਹੀਂ ਕਹਿੰਦੇ। ਮਾਇਆ ਤਾਂ ਇੱਕ ਭੁੱਲ ਦੀ ਅਵਸਥਾ ਹੈ ਜਿਸ ਦੇ ਅੰਦਰ ਆਦਮੀ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ ਅਤੇ ਉਸ ਦੇ ਵਿੱਚ ਮੋਹ ਪੈਦਾ ਹੋ ਜਾਂਦਾ ਹੈ। ਦਵੈਤ ਦੇ ਵਿੱਚ ਉਹ ਪਰਮੇਸ਼ਰ ਨੂੰ ਛੱਡ ਕੇ ਹੋਰ ਚੀਜ਼ਾਂ ਨਾਲ ਮੋਹ ਲਾਉਣ ਦੇ ਨਾਲ ਜਿੱਤੀ ਹੋਈ ਬਾਜੀ ਹਾਰ ਕੇ ਸੰਸਾਰ ਤੋਂ ਜਾਂਦਾ ਹੈ। ਜੋ ਜਾਂਚ ਦੁਨੀਆ ਦੇ ਵਿੱਚ ਰਹਿ ਕੇ ਉਸ ਥਾਂ ਦੀ ਹੋਣੀ ਚਾਹੀਦੀ ਹੈ, ਉਸ ਦੇ ਬਾਰੇ ਗੁਰੂ ਮਹਾਰਾਜ ਇਸ ਤਰ੍ਹਾਂ ਸੰਕੇਤ ਕਰਦੇ ਹਨ। ਜਿਸ ਵਖਰ ਕੋ ਲੈਣ ਤੋਂ ਆਇਆ, RAM ਨਾਮ ਸੰਤਨ ਕਰ ਪਾਇਆ। ਉਹ RAM ਦਾ ਨਾਮ ਹੈ ਅਤੇ ਉਹਨਾਂ ਕੋਲ ਜਿਹੜੇ ਬੰਦਗੀ ਕਰਦੇ ਹਨ, ਨਾਮ ਜਪਦੇ ਹਨ, ਉਹਨਾਂ ਕੋਲੋਂ ਹੀ ਇਹ ਨਾਮ ਮਿਲਦਾ ਹੈ, ਹੋਰ ਕਿਸੇ ਥਾਂ ਨਹੀਂ ਮਿਲਦਾ। ਆਪਣਾ ਮਨ ਦੇ ਕੇ ਹੀ ਨਾਮ ਨੂੰ ਮੁੱਲ ਲਈਦਾ ਹੈ। ਇਸ ਮਾਇਆ ਦੇ ਕਾਰਨ ਵੱਡੇ ਵੱਡੇ ਹਾਰ ਜਾਂਦੇ ਹਨ, ਸਾਧੂ ਬਣ ਜਾਂਦੇ ਹਨ, ਪਰ ਅੰਦਰੋਂ ਕਾਮਨਾ ਨਹੀਂ ਜਾਂਦੀ, ਕ੍ਰੋਧ ਮਰਦਾ ਹੀ ਨਹੀਂ। ਗੁਰੂ ਨਾਨਕ ਸਾਹਿਬ ਜੀ ਦਾ ਪੀਰਾਂ ਫਕੀਰਾਂ ਨਾਲ ਵਾਹ ਪੈਂਦਾ ਰਹਿੰਦਾ ਸੀ। ਨਾਮ ਦੇ ਰਸਤੇ ਤੋਂ ਭਟਕ ਚੁੱਕੇ ਉਸ ਸਮੇਂ ਸਿੱਧ, ਜਤੀ, ਜੋਗੀ, ਵੱਡੇ ਵੱਡੇ ਪੀਰ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਹੀ ਰਸਤਾ ਨਾਮ ਦਾ ਦੱਸਿਆ। ਸਾਡੀ ਅੱਜ ਦੀ ਇੱਕ ਐਸੇ ਹੀ ਪੀਰ ਮਖਦੂਮ ਦੀ ਸਾਖੀ, ਜੋ ਆਪਣੀ ਹਾਸਲ ਕੀਤੀ ਸ਼ਕਤੀ ਦੇ ਨਾਲ ਸਮੁੰਦਰ ਦੇ ਉੱਤੇ ਆਪਣਾ ਮੁਸੱਲਾ ਰੱਖ ਕੇ ਬੜੀ ਦੂਰ ਤੱਕ ਚਲਿਆ ਜਾਂਦਾ ਸੀ, ਅਨੇਕ ਤਰ੍ਹਾਂ ਦੀਆਂ ਖੇਡਾਂ ਕਰਦਾ ਰਹਿੰਦਾ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਉੱਥੇ ਪਹੁੰਚੇ, ਉਹਨਾਂ ਨੇ ਦੇਖਿਆ ਕਿ ਇਹ ਪੀਰ ਸ਼ਕਤੀਆਂ ਹਾਸਲ ਕਰਕੇ ਲੋਕਾਂ ਦੀ ਪ੍ਰਸ਼ੰਸਾ ਹਾਸਲ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਕੌਤਕ ਰਾਹੀਂ ਉਸ ਨੂੰ ਸਾਰਾ ਅਹਿਸਾਸ ਕਰਵਾਇਆ ਕਿ ਇਹ ਮਾਇਆਵੀ ਸ਼ਕਤੀਆਂ ਹਨ ਅਤੇ ਇਹਨਾਂ ਵਿੱਚ ਪੈ ਕੇ ਤੁਸੀਂ ਨਾਮ ਤੱਕ ਨਹੀਂ ਪਹੁੰਚ ਸਕਦੇ, ਪਰਮੇਸ਼ਵਰ ਨੂੰ ਮਿਲਣ ਦਾ ਰਸਤਾ ਹੋਰ ਹੈ। ਗੁਰੂ ਨਾਨਕ ਪਾਤਸ਼ਾਹ ਅਤੇ ਮਖਦੂਮ ਪੀਰ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਪਾਤਸ਼ਾਹ ਵੱਡੇ ਵੱਡੇ ਮਹਾਂਪੁਰਸ਼ਾਂ ਦੇ ਪਾਸ, ਸਾਧੂਆਂ ਦੇ ਪਾਸ, ਕਾਲਨਾ ਕਾਲਨ ਵਾਲਿਆਂ ਦੇ ਪਾਸ, ਜਿਹੜੇ ਰਸਤਿਆਂ ਦੇ ਵਿੱਚ ਅੜ ਕੇ ਖੜ ਗਏ ਸੀ, ਉਹਨਾਂ ਨੂੰ ਜਾ ਕੇ ਰਸਤਾ ਦੱਸਣ ਗਏ ਕਿ ਪਿਆਰਿਓ, ਮਾਇਆ ਵਿੱਚ ਨਾ ਫਸਿਓ। ਇਸੇ ਤਰ੍ਹਾਂ ਉਹ ਇੱਕ ਵਾਰ ਪੀਰ ਮਖ਼ਦੂਮ ਨੂੰ ਮਿਲੇ ਅਤੇ ਉਸ ਨੂੰ ਜਾ ਕੇ ਵੀ ਇਹੀ ਉਪਦੇਸ਼ ਦਿੱਤਾ ਕਿ ਮਾਇਆ ਵਿੱਚ ਨਾ ਫਸ। ਤਾਂ ਕਹਿਣ ਲੱਗਾ, ਮਹਾਰਾਜ, ਮੈਂ ਤਾਂ ਇੱਕ ਵੀ ਪੈਸਾ ਨਹੀਂ ਕੋਲ ਰੱਖਦਾ, ਮੇਰੇ ਤਾਂ ਜੋ ਕੱਪੜੇ ਵੀ ਹਨ ਜਦ ਤੱਕ ਪਾੜਦੇ ਨਹੀਂ ਤਦ ਤੱਕ ਮੈਂ ਗਲੋਂ ਨਹੀਂ ਲਾਹੁੰਦਾ, ਫਿਰ ਮੈਂ ਮਾਇਆ ਵਿੱਚ ਕਿਸ ਤਰ੍ਹਾਂ ਭਟਕ ਸਕਦਾ ਹਾਂ? ਤਾਂ ਗੁਰੂ ਮਹਾਰਾਜ ਕਹਿਣ ਲੱਗੇ, ਤੂੰ ਜੋ ਕਰਦਾ ਹੈ ਸਭ ਮਾਇਆ ਹੈ। ਉਹ ਪੀਰ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗਾ, ਮੈਂ ਮਾਇਆ ਵਿੱਚ ਕਿਸ ਤਰ੍ਹਾਂ ਫਸ ਸਕਦਾ ਹਾਂ? ਮੇਰੇ ਕੋਲ ਤਾਂ ਕੇਵਲ ਇਹ ਮੁਸੱਲਾ ਹੀ ਹੈ। ਆਓ ਸੰਤ ਜੀ, ਤੁਹਾਨੂੰ ਵੀ ਉਸ ਦੀ ਸੈਰ ਕਰਾਈਏ। ਦੇਖਦੇ ਹੀ ਦੇਖਦੇ ਉਹ ਸਮੁੰਦਰ ਦੇ ਵਿੱਚ ਦਾਖਲ ਹੋ ਗਿਆ। ਜਿਸ ਤਰ੍ਹਾਂ ਧਰਤੀ ਤੇ ਦੌੜਿਆ ਫਿਰਦਾ ਸੀ, ਇਸੇ ਤਰ੍ਹਾਂ ਸਮੁੰਦਰਾਂ ਦੀ ਲਹਿਰਾਂ ਉੱਤੇ ਦੌੜਿਆ ਫਿਰਦਾ ਹੈ। ਮੁਸੱਲੇ ਤੇ ਬੈਠਾ ਹੈ, ਚੌਂਕੜਾ ਮਾਰਿਆ ਹੋਇਆ ਹੈ। ਗੁਰੂ ਮਹਾਰਾਜ ਦੇਖਦੇ ਹਨ ਅਤੇ ਭਾਈ ਮਰਦਾਨਾ, ਭਾਈ ਬਾਲਾ ਜੀ ਕਹਿੰਦੇ ਹਨ, ਮਹਾਰਾਜ, ਇਹ ਤਾਂ ਬੜਾ ਹੀ ਤਕੜਾ ਸਾਧੂ ਹੈ, ਕਰਨੀ ਵਾਲਾ ਸਾਧੂ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ, ਇਹ ਤਾਂ ਮਾਇਆ ਵਿੱਚ ਫਸਿਆ ਹੋਇਆ ਬੰਦਾ ਹੈ, ਗਲਤ ਪਾਸੇ ਪਿਆ ਹੋਇਆ ਹੈ। ਜਦੋਂ ਉਹ ਪੀਰ ਵਾਪਸ ਆਇਆ, ਆ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗਾ, ਸੰਤ ਜੀ, ਤੁਸੀਂ ਵੀ ਮੈਨੂੰ ਕੋਈ ਆਪਣਾ ਖੇਲ ਦਿਖਾਓ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਉਸ ਨੂੰ ਕਿਹਾ ਕਿ ਹੇ ਪੀਰ, ਤੂੰ ਕਿੰਨੀ ਕੁ ਦੂਰ ਜਾਂਦਾ ਹੈ? ਕਹਿਣ ਲੱਗਾ, ਮਹਾਰਾਜ, ਮੈਂ ਤਾਂ ਬੜੀ ਦੂਰ ਦੂਰ ਤੱਕ ਸੈਰ ਕਰਕੇ ਆਉਂਦਾ ਹਾਂ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਇਹ ਜੋ ਤੂੰ ਕੰਮ ਕਰਦਾ ਹੈ, ਇਹ ਪ੍ਰਭੂ ਦੇ ਰਸਤੇ ਵਿੱਚ ਪ੍ਰਵਾਨ ਨਹੀਂ, ਮਨਜ਼ੂਰੀ ਨਹੀਂ ਹੈ ਇਸ ਨੂੰ ਦਰਗਾਹ ਦੇ ਵਿੱਚ। ਦੁਨੀਆ ਨੂੰ ਤਾਂ ਤੂੰ ਪਰਤਾ ਲਏਗਾ, ਦੁਨੀਆ ਤੇਰੀ ਖੇਡ ਦੇਖ ਕੇ, ਤਮਾਸ਼ਾ ਦੇਖ ਕੇ ਬੱਲੇ ਬੱਲੇ ਕਹੇਗੀ, ਅਸ਼ ਅਸ਼ ਕਰ ਉੱਠੇਗੀ, ਪਰ ਰੱਬ ਦੇ ਦਰ ਤੇ ਉੱਤੇ ਇਹਦਾ ਕੌਡੀ ਜਿੰਨਾ ਵੀ ਮੁੱਲ ਨਹੀਂ ਪੈਣਾ। ਉਸ ਦੇ ਦਰ ਉੱਤੇ ਤਾਂ ਇੱਕੋ ਗੱਲ ਦਾ ਮੁੱਲ ਪੈਂਦਾ ਹੈ ਅਤੇ ਉਹ ਇਹੀ ਗੱਲ ਹੈ ਕਿ ਜਿਸ ਦੇ ਹਿਰਦੇ ਵਿੱਚ ਨਾਮ ਵਸ ਗਿਆ, ਉਹੀ ਉੱਥੇ ਪ੍ਰਵਾਨ ਹੁੰਦਾ ਹੈ। ਬਾਕੀ ਸਾਰੀਆਂ ਨੇਕੀਆਂ ਜ਼ੀਰੋ ਹੀ ਹਨ ਅਤੇ ਜ਼ੀਰੋ ਨਾਲ ਜਦ ਤੱਕ ਏਕਾ ਨਹੀਂ ਲੱਗਦਾ, ਇਸ ਦਾ ਮੁੱਲ ਨਹੀਂ ਪੈਂਦਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਖਦੂਮ ਜੀ, ਇਹ ਕਿਹੜੀਆਂ ਖੇਲਾਂ ਵਿੱਚ ਪੈ ਗਏ ਤੁਸੀਂ? ਘਰ-ਬਾਰ ਛੱਡਿਆ, ਖਾਣਾ ਛੱਡਿਆ, ਪਹਿਨਣਾ ਛੱਡਿਆ, ਸਿਰਫ ਇਹਨਾਂ ਲੋਕਾਂ ਦੀ ਵਾਹ-ਵਾਹ ਵਾਸਤੇ, ਪਰ ਅਸਲੀ ਚੀਜ਼ ਜੋ ਨਾਮ ਸੀ ਉਸ ਨੂੰ ਤਾਂ ਹਿਰਦੇ ਵਿੱਚ ਵਸਾਇਆ ਹੀ ਨਹੀਂ। ਇਹ ਰਿੱਧੀਆਂ ਸਿੱਧੀਆਂ ਜੋ ਹਨ ਮੋਹ ਹਨ, ਮਾਇਆ ਹੈ, ਪਰਮੇਸ਼ਰ ਵੱਲ ਜਾਣ ਨਹੀਂ ਦਿੰਦੀਆਂ ਅਤੇ ਲੋਕਾਂ ਵਿੱਚ ਬੜੀ ਪ੍ਰਸ਼ੰਸਾ ਕਰਵਾਉਂਦੀਆਂ ਹਨ। ਇਸ ਤਰ੍ਹਾਂ ਨਾਲ ਕੋਈ ਸੰਤ ਨਹੀਂ ਬਣਦਾ। ਸੰਤ ਤਾਂ ਉਹੀ ਹੁੰਦਾ ਹੈ ਜਿਸ ਦੇ ਹਿਰਦੇ ਵਿੱਚ ਨਾਮ ਦਾ ਵਾਸਾ ਹੋਵੇ, ਜਿਸ ਦੇ ਮਨ ਵਿੱਚ ਗਿਆਨ ਹਰ ਵਕਤ ਪ੍ਰਕਾਸ਼ ਕਰਦਾ ਹੈ, ਅਗਿਆਨ ਦਾ ਹਨੇਰਾ ਜਿਸ ਦੇ ਮਨ ਵਿੱਚ ਨਹੀਂ ਛਾਉਂਦਾ, ਉਹ ਹੀ ਅਸਲੀ ਸਾਧੂ ਹੋਇਆ ਕਰਦਾ ਹੈ। ਅਤੇ ਇਹ ਜੋ ਤੂੰ ਕਰਦਾ ਹੈ, ਇਹ ਤਮਾਸ਼ਾ ਹੋਇਆ ਕਰਦੇ ਨੇ ਸਾਰੇ। ਇਸ ਤਰ੍ਹਾਂ ਗੁਰੂ ਮਹਾਰਾਜ ਕਹਿਣ ਲੱਗੇ, ਮਖਦੂਮ ਜੀ, ਕਿਹੜੀਆਂ ਖੇਡਾਂ ਵਿੱਚ ਪੈ ਗਏ ਹੋ? ਕਦੀ ਇਸ ਮੁਸੱਲੇ ਨੂੰ ਰੇਤੇ ਉੱਪਰ ਨਠਾਉਂਦੇ ਹੋ, ਕਦੀ ਪਾਣੀ ਉੱਤੇ ਦੌੜਾਈ ਫਿਰਦੇ ਹੋ, ਪਰ ਅਸਲੀ ਗੱਲ ਤਾਂ ਤੁਸੀਂ ਭੁੱਲ ਹੀ ਗਏ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪੀਰ ਜੀ, ਠੀਕ ਹੈ, ਰਿੱਧੀਆਂ ਸਿੱਧੀਆਂ ਦਿਖਾ ਕੇ, ਪਰ ਉਪਕਾਰ ਕਰਕੇ, ਨੇਕੀਆਂ ਕਰਕੇ ਸੰਸਾਰ ਨੂੰ ਰਿਝਾਇਆ ਜਾ ਸਕਦਾ ਹੈ, ਸੰਸਾਰ ਅਖਬਾਰਾਂ 'ਚ ਕਢਾ ਸਕਦਾ ਹੈ, ਵੱਡੇ ਵੱਡੇ ਬੁੱਤ ਲਵਾ ਸਕਦਾ ਹੈ, ਵੱਡੇ ਵੱਡੇ ਮਾਨ ਦਿਵਾ ਸਕਦਾ ਹੈ, ਵੱਡੀਆਂ ਵੱਡੀਆਂ ਉਪਾਧੀਆਂ ਡਿਗਰੀਆਂ ਦੇ ਸਕਦਾ ਹੈ, ਪਰ ਪਰਮੇਸ਼ਵਰ ਦਾ ਦਰ ਨਹੀਂ ਦੇ ਸਕਦਾ। ਰੱਬ ਦੀ ਦਰਗਾਹ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਪ੍ਰਵਾਨ ਨਹੀਂ ਹੁੰਦੀਆਂ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਇਸ ਤਰ੍ਹਾਂ ਦੇ ਬਚਨ ਸੁਣ ਕੇ ਪੀਰ ਬੜਾ ਹੈਰਾਨ ਹੋ ਗਿਆ ਕਿ ਅੱਜ ਤੋਂ ਪਹਿਲਾਂ ਉਸਨੇ ਇਸ ਤਰ੍ਹਾਂ ਦੇ ਬਚਨ ਤਾਂ ਕਿਤੇ ਸੁਣੇ ਹੀ ਨਹੀਂ ਸਨ। ਉਹ ਕਹਿਣ ਲੱਗਾ, ਮੈਨੂੰ ਤਾਂ ਵੱਡੇ ਵੱਡੇ ਪੀਰ ਆ ਕੇ ਕਹਿੰਦੇ ਹਨ, ਮਖਦੂਮ ਜੀ ਧੰਨ ਹੋ ਤੁਸੀਂ, ਤੁਸੀਂ ਇੰਨੀਆਂ ਸ਼ਕਤੀਆਂ ਦੇ ਮਾਲਕ ਹੋ, ਇਹੋ ਜਿਹੇ ਕੌਤਕ ਕਰਦੇ ਹੋ, ਪਰ ਅੱਜ ਤੱਕ ਕਿਸੇ ਨੇ ਸੱਚ ਨਹੀਂ ਕਿਹਾ, ਅੱਜ ਸੱਚੀਆਂ ਕਹਿਣ ਵਾਲਾ ਆ ਗਿਆ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪੀਰ ਜੀ ਇਹ ਗਲਤੀਆਂ ਹੁੰਦੀਆਂ ਹੀ ਇਸ ਕਰਕੇ ਹਨ ਕਿ ਤੁਹਾਨੂੰ ਇਸ ਦੁਨੀਆ ਦੀ ਸੱਤਤਾ ਤੇ ਹਲੇ ਵੀ ਵਿਸ਼ਵਾਸ ਹੈ, ਪਰ ਇਹ ਰੋਜ਼ ਧੋਖਾ ਦਿੰਦੀ ਹੈ, ਕੋਈ ਪਤਾ ਨਹੀਂ ਕਾਲ ਦਾ ਚਪਟਾ ਕਦੋਂ ਪੈ ਜਾਵੇ। ਜਿਹੜੀਆਂ ਕਿਸੇ ਦੇ ਚਿੱਤ ਚੇਤੇ ਨਹੀਂ ਹੁੰਦੀਆਂ ਗੱਲਾਂ, ਉਹ ਪਰਮੇਸ਼ਵਰ ਕਰਦਾ ਹੈ। ਔਰ ਇੰਨਾ ਕੁਝ ਹੋਣ ਦੇ ਬਾਵਜੂਦ ਦੁਨੀਆ ਸਭ ਨੂੰ ਸੱਚੀ ਲੱਗਦੀ ਹੈ। ਕੋਈ ਵਿਰਲਾ ਹੀ ਹੁੰਦਾ ਹੈ ਜੋ ਦੁਨੀਆ ਦੇ ਵਿੱਚ ਰਹਿ ਕੇ ਵੀ ਨਿਰਲੇਪ ਰਹਿੰਦਾ ਹੈ। ਇਹ ਮੁਕਾਮ ਕਾਹਦਾ ਹੋਇਆ, ਇੱਥੋਂ ਤਾਂ ਰੋਜ਼ ਹੀ ਚੱਲਣ ਦੀ ਤੋਖ ਰਹਿੰਦੀ ਹੈ। ਤੁਸੀਂ ਅਜੇ ਤੱਕ ਸੱਚ ਨੂੰ ਨਹੀਂ ਪਛਾਣਿਆ, ਨਾਮ ਦਾ ਅਜੇ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਪੀਰ ਜੀ, ਅਸਲੀ ਗੱਲ ਸ਼ਕਤੀਆਂ ਦਿਖਾਉਣਾ ਨਹੀਂ ਹੋਇਆ ਕਰਦੀ। ਤੁਸੀਂ ਦੁਨੀਆ ਨੂੰ ਤਾਂ ਸੱਚ ਕਰਕੇ ਜਾਣਿਆ, ਵਾਹਿਗੁਰੂ ਨੂੰ ਦੂਰ ਜਾਣਿਆ ਹੈ। ਜੋ ਤੁਸੀਂ ਇਹ ਕਰਤੱਵ ਕਰਦੇ ਹੋ, ਇਸੇ ਕਰਕੇ ਕਰਦੇ ਹੋ ਕਿ ਲੋਕ ਮੈਨੂੰ ਵੱਡਾ ਕਰਕੇ ਜਾਣਨ ਕਿ ਕਿੱਡਾ ਵੱਡਾ ਪੀਰ ਹੈ, ਵੱਡੀਆਂ ਸ਼ਕਤੀਆਂ ਵਾਲਾ ਹੈ, ਬੇਅੰਤ ਦੁਨੀਆ ਆਵੇ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਇਹ ਜੋ ਅਸਮਾਨ ਨੇ, ਧਰਤੀ ਨੇ, ਚੰਦ ਨੇ, ਸੂਰਜ ਤਾਰੇ ਹਨ, ਜਿਨ੍ਹਾਂ ਨੂੰ ਕੁਦਰਤ ਵੇਖਦਾ ਹੈ, ਇੱਕ ਦਿਨ ਇੱਕ ਨੇ ਵੀ ਨਹੀਂ ਰਹਿਣਾ। ਸਾਰੇ ਐਨਰਜੀ ਬਦਲ ਕੇ ਸ਼ਬਦ ਦਾ ਰੂਪ ਧਾਰ ਲੈਣਗੇ। ਇਹ ਤਾਰੇ ਵੀ ਚਲੇ ਜਾਣਗੇ, ਦਿਨ ਵੀ ਚਲਿਆ ਜਾਏਗਾ, ਰਾਤ ਵੀ ਖਤਮ ਹੋ ਜਾਏਗੀ, ਸਾਰਾ ਬ੍ਰਹਿਮੰਡ ਖਤਮ ਹੋ ਜਾਏਗਾ। ਜੋ ਖਤਮ ਨਹੀਂ ਹੋਣਾ ਉਹ ਹੈ ਇੱਕ ਵਾਹਿਗੁਰੂ, ਉਸਨੇ ਹੀ ਰਹਿ ਜਾਣਾ ਹੈ। ਇਸ ਲਈ ਉਸੇ ਵਾਹਿਗੁਰੂ ਦੀ ਪਛਾਣ ਕਰ। ਹੁਣ ਇਸ ਪੀਰ ਨੂੰ ਸਮਝ ਆ ਗਈ। ਇਹ ਪਛਤਾਵਾ ਕਰਨ ਲੱਗ ਗਿਆ ਕਿ ਮਨਾ ਐਵੇਂ ਹੀ ਜ਼ਿੰਦਗੀ ਗੁਜ਼ਾਰ ਦਿੱਤੀ, ਇਹ ਰਿੱਧੀਆਂ ਸਿੱਧੀਆਂ ਤਾਂ ਲੇਖੇ ਹੀ ਨਾ ਪਈਆਂ। ਮੈਂ ਤਾਂ ਸੋਚਦਾ ਸੀ ਮੈਂ ਬੜਾ ਕੁਝ ਹਾਸਲ ਕਰ ਲਿਆ, ਮੇਰੇ ਵਰਗਾ ਤਾਂ ਕੋਈ ਸੰਸਾਰ ਵਿੱਚ ਹੋ ਹੀ ਨਹੀਂ ਸਕਦਾ। ਕਿੱਡੀ ਭੁੱਲ ਵਿੱਚ ਮੇਰਾ ਜੀਵਨ ਲੰਘਿਆ ਹੈ। ਇਸ ਤਰ੍ਹਾਂ ਪੀਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ, ਉਹਨਾਂ ਨੂੰ ਆਪਣਾ ਮੁਰਸ਼ਿਦ ਧਾਰਨ ਕੀਤਾ ਅਤੇ ਸੱਚ ਦਾ ਰਾਹ ਪ੍ਰਾਪਤ ਕੀਤਾ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਪੀਰ ਜੋ ਗਲਤ ਧਾਰਨਾ 'ਚ ਪਿਆ ਹੋਇਆ ਸੀ, ਦਿਖਾਵਾ ਕਰਦਾ ਸੀ, ਰਿੱਧੀਆਂ ਸਿੱਧੀਆਂ ਵਿੱਚ ਪਿਆ ਹੋਇਆ ਸੀ, ਸ਼ਕਤੀਆਂ ਦਿਖਾਉਣ ਦੇ ਵਿੱਚ ਆਪਣੇ ਆਪ ਨੂੰ ਪੂਰਨ ਸਮਝਦਾ ਸੀ, ਤਾਂ ਸਿੱਧੇ ਰਸਤੇ ਪਾ ਕੇ ਉਸ ਦਾ ਭਲਾ ਕੀਤਾ ਅਤੇ ਦਰਗਾਹ ਵਿੱਚ ਵੀ ਨਿਵਾਸ ਦਿੱਤਾ। ਗੁਰ ਸੇਵਾ ਤੇ ਮਨ ਨਿਰਮਲ ਹੋਵੇ, ਅਗਿਆਨ ਅੰਧੇਰਾ ਜਾਏ, ਨਾਮ ਰਤਨ ਕਰ ਪ੍ਰਗਟ ਹੋਵਾ, ਨਾਨਕ ਸਹਿਜ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।